ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪ ਸਭ ਨੂੰ ਪਤਾ ਹੀ ਹੈ, ਦਸੰਬਰ ਮਹੀਨਾ ਚੜ੍ਹਿਆ ਆ ਤੇ ਅੱਜ ਦਸੰਬਰ ਮਹੀਨੇ ਦੀ 2 ਤਰੀਕ ਹੋ ਚੁੱਕੀ ਆ। ਤੇ ਇਸ ਦਸੰਬਰ ਮਹੀਨੇ ਦੇ ਵਿੱਚ ਆਪ ਨੂੰ ਪਤਾ ਹੀ ਹੈ ਕਿ ਜੋ ਗੁਰੂ ਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਤੇ ਹੋਰ ਸਿੱਖਾਂ ਦੀ ਜੋ ਸ਼ਹਾਦਤ ਹੋਈ ਸੀ, ਤਾਂ ਇਸ ਸ਼ਹੀਦੀ ਮਹੀਨੇ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਨੇ ਜੋ ਸ਼ਹੀਦੀ ਦਿਹਾੜਾ ਮਨਾਉਣ ਲਈ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਦੇ ਜੋ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਣ ਲਈ ਜਾਣਾ ਆ ਤੇ ਉੱਥੇ ਸਾਹਿਬਜ਼ਾਦਿਆਂ ਦੀ ਜੋ ਸ਼ਹਾਦਤ ਨੂੰ ਸ਼ਰਧਾਂਜਲੀ ਦੇਣੀ ਆ। ਤਾਂ ਦੋਸਤੋ, ਉੱਥੇ ਆਪਾਂ ਇੱਕ ਗੱਲ ਸੋਚੀ ਆ ਕਿ ਇਸ ਦਸੰਬਰ ਮਹੀਨੇ ਦੇ ਵਿੱਚ, ਜੋ ਕਿ 1 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਆਪਾਂ ਆਪਦੇ ਜੋ ਕਿ ਕੇਸ, ਜੋ ਆਪਣੇ ਵਾਲ ਬਿਲਕੁਲ ਵੀ ਨਹੀਂ ਕਟਵਾਵਾਂਗੇ। ਜਿੱਦਾਂ ਆਪਣਾ ਦਾੜ੍ਹਾ ਆ ਤੇ ਸਿਰ ਦੇ ਵਾਲ ਆ, ਪੂਰਾ ਸਾਲ ਇਹਨਾਂ ਨੂੰ ਆਪਾਂ ਟਾਈਮ ਟਾਈਮ ਤੇ ਕਟਵਾਉਂਦੇ ਰਹਿੰਦੇ ਆ, ਜਿਵੇਂ ਆਪਾਂ ਕੈਂਚੀ ਨਾਲ ਜਾਂ ਫਿਰ ਬਲੇਡ ਲਵਾ ਕੇ। ਤਾਂ ਇਸ ਸ਼ਹੀਦੀ ਮਹੀਨੇ ਦੇ ਵਿੱਚ ਦੋਸਤੋ, ਆਪਾਂ ਬਿਲਕੁਲ ਵੀ ਆਪਣੇ ਕੇਸਾਂ ਨੂੰ ਜੋ ਕੈਂਚੀ ਜਾਂ ਫਿਰ ਬਲੇਡ ਨਹੀਂ ਲਗਵਾਵਾਂਗੇ। ਤਾਂ ਇਸ ਤਰ੍ਹਾਂ ਆਪਾਂ ਸਾਹਿਬਜ਼ਾਦਿਆਂ ਦੀ ਜੋ ਸ਼ਹਾਦਤ ਨੂੰ ਸ਼ਰਧਾਂਜਲੀ ਦਿਆਂਗੇ। ਤਾਂ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਦੋਸਤ, ਸੱਜਣ, ਮਿੱਤਰ, ਉਹਨਾਂ ਨੂੰ ਵੀ ਬੇਨਤੀ ਆ ਕਿ ਇਸ ਦਸੰਬਰ ਮਹੀਨੇ ਦੇ ਵਿੱਚ ਕੋਈ ਵੀ ਆਪਣੇ ਕੇਸਾਂ ਨੂੰ ਕੈਂਚੀ ਜਾਂ ਫਿਰ ਬਲੇਡ ਨਾ ਲਗਵਾਉਣ ਤੇ ਸਾਹਿਬਜ਼ਾਦਿਆਂ ਦੀ ਜੋ ਸ਼ਹਾਦਤ ਨੂੰ ਇਸ ਤਰ੍ਹਾਂ ਵੀ ਸ਼ਰਧਾਂਜਲੀ ਦੇ ਸਕਦੇ ਆ। ਤੇ ਦਸੰਬਰ ਮਹੀਨੇ ਤੋਂ ਬਾਅਦ ਜਿੱਦਾਂ ਵੀ ਉਹਨਾਂ ਦਾ ਦਿਲ ਹੋਏ, ਆਪਦਾ ਉਹ ਕਰ ਸਕਦੇ ਆ। ਤੇ ਵੀਡੀਓ ਦੋਸਤੋ ਕਿੱਦਾਂ ਲੱਗੀ? ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਅੱਗੇ ਲਾਜ਼ਮੀ ਕਰਨਾ ਤੇ ਕਮੈਂਟਾਂ ਵਿੱਚ ਆਪਾਂ ਨੂੰ ਦੱਸਣਾ ਕਿ ਇਹ ਜੋ ਆਪਾਂ ਉਪਰਾਲਾ ਕਰਨਾ ਆ, ਇਹ ਕਿਵੇਂ ਲੱਗਿਆ। ਤੇ ਹੋਰ ਵੀ ਇੱਦਾਂ ਜੋ ਦੋਸਤ ਆ, ਜੋ ਸਿਰ ਮੋਨੇ ਆ, ਤੇ ਉਹਨਾਂ ਨੂੰ ਇੱਦਾਂ ਕਰਨਾ ਚਾਹੀਦਾ ਆ ਜਾਂ ਫਿਰ ਨਹੀਂ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।